ਤੇ ਲੋ ਬਾਈ ਚੱਕਰ ਸੈੱਟ ਕਰਿਆ ਜੀ ਅੱਜ ਆਪਾਂ ਨੇ। ਦੇਖੋ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਬਲੌਗ ਦੇ ਵਿੱਚ। ਤੇ ਮਿੱਤਰੋ ਅੱਜ ਮੀਂਹ ਫੇਰ ਪੈ ਗਿਆ ਬਾਈ, ਤੇ ਤਕਰੀਬਨ ਪੰਜ ਛੇ ਦਿਨ ਹੋ ਗਏ ਮੀਂਹ ਡੇਲੀ ਥੋੜਾ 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 ਕਰਕੇ ਪੈ ਜਾਂਦਾ। ਤੇ ਅੱਜ ਆਏ ਹੋਏ ਆ ਬਾਈ ਆਪਾਂ ਬਹਿਰਾਮਪੁਰ, ਕਿਉਂਕਿ ਆਪਾਂ ਨੇ ਇੱਧਰ ਰੋਟਾਵੇਟਰ ਦਿੱਤੇ ਸੀ ਗਰਵਾਜ ਦੇ ਜੀ, ਤੇ ਉਹਦੇ ਚੱਕਰਾਂ ਦੀ ਥੋੜੀ ਜਿਹੀ ਸੈਟਿੰਗ ਜੀ ਕਰਨੀ ਸੀ, ਉਹਦੇ ਵਾਸਤੇ ਆਏ ਹੋਏ ਆ। ਤੇ ਬਾਈ ਵੀ ਆਇਆ ਹੋਇਆ ਕੰਪਨੀ ਤੋਂ, ਕਿਉਂਕਿ ਬਾਈ ਜੋ ਵੀ ਕੋਈ ਸੈਟਿੰਗ ਕਰਨੀ ਆ ਕੁਛ, ਇਹ ਆਪਾਂ ਨੂੰ ਕੰਪਨੀ ਵਾਲਿਆਂ ਨੇ ਕਰਕੇ ਦੇਣੀ ਆ। ਠੀਕ ਹੈ ਜੀ, ਆਪਾਂ ਚਲੋ ਨਾਲ ਸਿਰਫ ਜਾਣਾ ਬੰਦੇ ਦੇ, ਤੇ ਜੋ ਵੀ ਕਰਨਾ ਕੋਈ ਦਿੱਕਤ ਪਰੇਸ਼ਾਨੀ ਆਉਂਦੀ ਤਾਂ ਕੰਪਨੀ ਦਾ ਬੰਦਾ ਆਊਗਾ ਬਾਈ, ਉਹੀ ਮਸਲਾ ਹੱਲ ਕਰਕੇ ਜਾਊ। ਤੇ ਇੱਕ ਦੋ ਟਰੈਕਟਰ ਨਹੀਂ ਕਰੀਆਂ, ਕਿਉਂਕਿ ਚੱਕਰ ਦਾ ਫਰਕ ਹੁੰਦਾ ਹਰੇਕ ਟਰੈਕਟਰ ਦਾ। ਤੇ ਆਪਾਂ ਤੁਹਾਨੂੰ ਦਿਖਾਉਂਦੇ ਆ ਬਈ ਇੰਡੋ ਫਾਰਮਾ ਨਾਲ ਕਿੰਨੇ ਦੀ ਗਰਾਰੀ ਪਾਈ ਆ, ਕਿਆ ਹਿਸਾਬ ਕਿਤਾਬ ਆ। ਤੇ ਲੋ ਜੀ ਬਾਈ ਬਰਾਮਪੁਰ ਪਹੁੰਚੇ ਹੋਏ ਆ। ਬਰਾਮਪੁਰ ਦੇ ਨਾ ਉਹ ਸਾਹਮਣੇ ਬਰਾਮਪੁਰ ਵਾਲੀਆਂ ਦੁਕਾਨਾਂ ਨੇ ਮੇਨ, ਤੇ ਆਹ ਬਾਈ ਇਹਨਾਂ ਦਾ ਘਰ ਹੈ ਇੱਧਰ। ਤੇ ਬਾਈ ਇਹਨਾਂ ਕੋਲ ਟਰੈਕਟਰ ਆਪਣਾ ਇੰਡੋ ਫਾਰਮ ਚੱਲਦਾ ਜੀ ਤੀਹ ਪਚਵੰਜਾ। ਠੀਕ ਹੈ ਜੀ, ਬਾਈ ਇਹਨਾਂ ਨੇ ਐਤਕੀ ਕਹਿੰਦੇ ਬਾਈ ਇਹਨਾਂ ਦੇ ਪੰਜ ਛੇ ਸੌ ਚਾਰ ਸੌ ਕਿੱਲੇ ਦੇ ਨਾਲ ਮੱਕੀ ਦਾ ਆਪਾਂ ਨੇ ਬੀਜਿਆ। ਇਸੇ ਸਾਲ ਟਰੈਕਟਰ ਦਿੱਤਾ ਸੀ ਬਾਈ ਇਹਨਾਂ ਨੂੰ ਆਪਾਂ ਨੇ। ਠੀਕ ਹੈ ਜੀ, ਤੇ ਲੋ ਜੀ, ਤੇ ਲੋ ਜੀ ਬਾਈ ਆਪਣਾ ਵੀਰ ਕੰਪਨੀ ਤੋਂ ਆਇਆ ਹੋਇਆ, ਤੇ ਆਹ ਗਰਾਰੀਆਂ ਬਾਈ ਆਪਾਂ ਨੇ ਚੇਂਜ ਕਰੀਆਂ ਨੇ। ਤੇ ਵੀਰ ਆਇਓ ਮਾੜਾ ਇੱਕ ਮਿੰਟ, ਤੇ ਪਹਿਲਾਂ ਵੀਰ ਨਾਲ ਮਿਲਾ ਦੀ। ਹੋਰ ਵੀਰੇ ਠੀਕ ਹੋ ਜੀ?
ਹਾਂਜੀ ਵੀਰ ਜੀ, ਬਹੁਤ ਵਧੀਆ ਜੀ।
ਗਰਵਾਜ ਕੰਪਨੀ ਤੋਂ ਆਇਆ ਵੀਰ, ਵੈਸੇ ਤਾਂ ਬਾਈ ਸੰਗਰੂਰ ਏਰੀਆ ਦਾ ਬਾਈ।
ਹਾਂਜੀ ਹਾਂਜੀ
ਠੀਕ ਹੈ ਜੀ, ਤੇ ਇੱਕ ਦੋ ਰੋਟਾਵੇਟਰ ਵੀ ਪਹਿਲਾਂ ਵੀ ਕਰਕੇ ਆਏ, ਅੱਜ ਥੋੜ੍ਹਾ ਇੱਥੇ ਹੁਣ ਟਾਈਮ ਲੱਗ ਗਿਆ। ਤੇ ਵੀਰ ਜਾਣੀ ਕਿ ਸਾਇਜ਼ ਤਾਂ ਥੋੜ੍ਹਾ ਜਿਹਾ ਕੰਮ 'ਚ ਨਵੇਂ ਆ, ਤੁਹਾਨੂੰ ਮੈਂ ਦੱਸਿਆ ਪਹਿਲਾਂ ਵੀ।
ਹਾਂਜੀ ਹਾਂਜੀ ਵੀਰ ਜੀ।
ਤੇ ਬਾਈ ਨੂੰ ਕਿਹਾ ਵੀ ਅੱਜ ਥੋੜ੍ਹਾ ਜਿਹਾ ਬਾਈ ਸਾਨੂੰ ਨਾਲ ਹੋ ਕੇ ਸਮਝਾ ਦੇ ਵੀ ਅੱਗੇ ਤੋਂ ਚਲੋ ਅਸੀਂ ਆਪੇ ਕਰ ਲਿਆ ਕਰਨਾ ਕੰਮ ਇਹ। ਤੇ ਇਹ 'ਚ ਵੀਰ ਹੁਣ ਆਪਾਂ ਨੇ ਕਿੰਨੇ ਦੀ ਗਰਾਰੀ ਪਾਈ ਆ?
ਇਹਦੇ 'ਚ ਵੀਰ ਜੀ ਆਪਾਂ ਨੇ ਸੋਲਾਂ ਉੱਨੀ ਦੀ ਗਰਾਰੀ ਪਾਈ ਹੈ ਇਹਦੀ, ਸੋਲਾਂ ਉੱਨੀ ਦੀ, ਕਿਉਂਕਿ ਟਰੈਕਟਰ ਦੇ ਹਿਸਾਬ ਨਾਲ ਆਪਾਂ ਨੂੰ ਗਰਾਰੀ ਦੀ ਮੈਚਿੰਗ ਕਰਨੀ ਪੈਂਦੀ ਹੈ।
ਸੋਲਾਂ ਉੱਨੀ ਦੀ। ਠੀਕ ਹੈ, ਠੀਕ ਠੀਕ ਹੈ ਜੀ,
ਕਈ ਵਾਰੀ ਪਹਿਲਾਂ ਇਹਦੇ 'ਚ ਅਠਾਰਾਂ ਸਤਾਰਾਂ ਦੀ ਗਰਾਰੀ ਸੀਗੀ, ਜਿਹਦੇ ਕਰਕੇ ਰੂਟਰ ਦੇ ਚੱਕਰ ਬਹੁਤ ਜ਼ਿਆਦਾ ਸੀਗੇ ਤੇ ਟਰੈਕਟਰ ਆਪਣਾ ਲੋਡ ਮੰਨਦਾ ਸੀਗਾ ਟਰੈਕਟਰ ਦਾ।
ਠੀਕ ਹੈ ਜੀ। ਮਤਲਬ ਕਿ ਜਿੰਨਾ ਆਪਣਾ ਰੂਲਾ ਥੱਲੇ ਤੇਜ਼ ਘੁੰਮੂਗਾ ਜ਼ਿਆਦਾ ਟਰੈਕਟਰ ਦੇ, ਤਾਂ ਮਤਲਬ ਕਿ ਟਰੈਕਟਰ ਦਬੂਗਾ।
ਹਾਂਜੀ ਹਾਂ, ਟਰੈਕਟਰ ਦਬੂਗਾ।
ਮਤਲਬ ਕਿ ਉਹਦੇ ਨਾਲ ਟਰੈਕਟਰ ਦੇ ਚੱਕਰ ਮੈਚ ਕਰਨੇ ਪੈਣੇ ਆ, ਤਾਂ ਆਪਣਾ ਰੋਟਾਵੇਟਰ ਵਧੀਆ ਚੱਲੂ।
ਚੱਕਰ ਉਹਦੇ ਮੈਚ ਕਰਨੇ ਪੈਂਦੇ ਨੇ, ਕਿਉਂਕਿ ਆਪਾਂ ਨੂੰ ਰੂਟਰ ਜਿੰਨੇ ਦਾ ਆਪਾਂ ਘੁਮਾਉਣਾ ਹੈਗਾ ਟਰੈਕਟਰ ਦੇ ਹਿਸਾਬ ਨਾਲ, ਤਾਂ ਉਸ ਹਿਸਾਬ ਨਾਲ ਆਪਾਂ ਇਹਦੇ 'ਚ ਗਰਾਰੀਆਂ ਚੇਂਜ ਕਰਦੇ ਹੁੰਦੇ ਹਾਂ।
ਠੀਕ ਆ, ਹਾਂਜੀ, ਠੀਕ ਹੈ ਜੀ,
ਹੁਣ ਜਿਵੇਂ ਆਪਣੇ ਟਰੈਕਟਰ ਦਾ ਲੋਡ ਘਟਾਤਾ ਟਰੈਕਟਰ ਦਾ ਵੀ, ਤੇ ਰੂਟਰ ਦੇ ਵੀ ਚੱਕਰ ਘੱਟ ਜਾਣਗੇ, ਤੇ ਜਿਹਦੇ ਨਾਲ ਟਰੈਕਟਰ ਬਿਲਕੁਲ ਆਪਣਾ ਸੌਖਾ ਹੋ ਜਾਊਗਾ।
ਠੀਕ ਹੈ ਜੀ, ਠੀਕ ਹੈ ਜੀ। ਹੁਣ ਆਪਾਂ ਇਹ 'ਚ ਪਾਈ ਆ ਸੋਲਾਂ ਉੱਨੀ ਦੀ।
ਸੋਲਾਂ ਉੱਨੀ ਦੀ ਗਰਾਰੀ ਪਾਈ ਹੈ ਜੀ। ਹਾਂਜੀ,
ਜੇ ਆਪਾਂ ਨੂੰ ਹੁਣ ਵੀ ਲੱਗਦਾ ਤਾਂ ਉਹਦੇ ਬਾਅਦ 'ਚ ਕਿਹੜੀ ਆਪਸ਼ਨ ਆ ਹੋਰ?
ਇਹਦੇ 'ਚ ਬਾਅਦ ਆਪਾਂ ਪੰਦਰਾਂ ਵੀਹ ਦੀ ਗਰਾਰੀ ਪਾ ਸਕਦੇ ਹਾਂ ਜੀ, ਪੰਦਰਾਂ ਵੀਹ ਦੀ ਹੋਰ ਚੱਕਰ ਘੱਟ ਜਾਣਗੇ, ਟਰੈਕਟਰ ਦਾ ਹੋਰ ਲੋਡ ਘੱਟ ਜਾਊਗਾ।
ਪੰਦਰਾਂ ਵੀਹ ਦੀ ਪਾ ਸਕਦੇ ਹਾਂ। ਠੀਕ ਆ, ਠੀਕ ਹੈ ਜੀ।
ਹਾਂਜੀ,
ਤੇ ਬਾਈ ਪੰਜ ਛੇ ਆਪਸ਼ਨ ਹੁੰਦੀਆਂ ਬਾਈ ਕਹਿੰਦਾ ਗਰਾਰੀਆਂ ਦੀਆਂ। ਵੈਸੇ ਤਾਂ ਬਾਈ ਮੈਨੂੰ ਮਾੜੀ ਮੋਟੀ ਨੌਲੇਜ ਹੈਗੀ ਆ, ਚਲੋ ਬਾਕੀ ਹੁਣ ਹੌਲੀ ਹੌਲੀ ਪਤਾ ਲੱਗ ਜਾਊਗਾ।
ਨਹੀਂ ਜੀ, ਹੌਲੀ ਹੌਲੀ ਸਾਰਾ ਕੁਛ।
ਠੀਕ ਹੈ ਜੀ। ਤੇ ਇੱਧਰ ਗਰਾਰੀ ਹਮੇਸ਼ਾ ਛੋਟੇ ਛੋਟੀ ਪੈਂਦੀ ਹੈ ਨਾ ਜੀ, ਇੱਧਰ ਵੱਡੀ ਪੈਂਦੀ।
ਹਾਂਜੀ, ਇੱਧਰ ਛੋਟੀ ਪੈਂਦੀ, ਇੱਧਰ ਵੱਡੀ ਪੈਂਦੀ ਹੈ। ਹਾਂ, ਜਦੋਂ ਵੀ ਆਪਣੇ ਚੱਕਰ ਘਟਾਉਣੇ ਹੋਣ, ਜੇਕਰ ਚੱਕਰ ਵਧਾਉਣੇ ਹੋਣ ਤਾਂ ਵੱਡੀ ਗਰਾਰੀ ਇੱਧਰ ਕਰ ਦਿਓ, ਛੋਟੀ ਉੱਧਰ ਕਰ ਦਿਓ।
ਠੀਕ ਠੀਕ ਹੈ ਜੀ, ਗੱਲ ਇੱਧਰ ਕਰ ਦਿਓ। ਠੀਕ ਆ।
ਹਾਂਜੀ, ਆਪੋਜ਼ਿਟ ਹੋ ਜਾਂਦੀ ਹੈ ਇਹ।
ਇੱਕ ਬਾਈ ਗੱਲ ਹੋਰ ਦੇਖੀ ਆ ਮੈਂ, ਆਪਾਂ ਪਿੱਛੇ ਵੀ ਦੇਖ ਕੇ ਆਏ ਆ, ਕਈ ਵਾਰ ਆਪਾਂ ਗਰਾਰੀ ਦੇ ਚੱਕਰਾਂ 'ਚ ਫਸਦੇ ਰਹਿੰਦੇ ਹਾਂ, ਇਹ ਆਪਾਂ ਨੂੰ ਫੱਟੇ ਦੀ ਸੈਟਿੰਗ ਵੀ ਦੇਖਣੀ ਪੈਂਦੀ।
ਹਾਂਜੀ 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 ਹਾਂ, ਫੱਟੇ ਦੀ ਸੈਟਿੰਗ ਦੇਖਣੀ ਪੈਂਦੀ ਹੈ। ਜੇਕਰ ਫੱਟਾ ਜ਼ਿਆਦਾ ਥੱਲੇ ਹੈਗਾ ਤਾਂ ਮਿੱਟੀ ਅੰਦਰ ਹੀ ਘੁੰਮਦੀ ਰਹਿੰਦੀ ਆ, ਪਿੱਛੋਂ ਮਿੱਟੀ ਬਾਹਰ ਨਹੀਂ ਨਿਕਲਦੀ ਹੈਗੀ।
ਠੀਕ ਆ, ਹਾਂਜੀ। ਫੱਟਾ ਫੱਟੇ ਦੇ ਮਤਲਬ ਕਿ ਪਿੱਛੋਂ ਮਿੱਟੀ ਨਿਕਲਣੀ, ਆਪਣੇ ਫੱਟੇ ਵਿੱਚ ਪਲੇ ਚਾਹੀਦੀ ਆ, ਹਨਾ ਜੀ।
ਪਲੇ ਚਾਹੀਦੀ ਹੈ ਤਾਂ ਜੋ ਫੱਟਾ ਆਪਣੇ ਆਪ ਐਡਜਸਟਮੈਂਟ ਹੁੰਦਾ ਰਹੇ।
ਬਾਈ ਇਹ ਵੀ ਧਿਆਨ ਰੱਖਿਆ ਕਰੋ ਗੱਲ, ਕਈ ਵਾਰ ਆਪਾਂ ਰੋਟਾਵੇਟਰ ਜਾਂ ਆਪਾਂ ਨਵਾਂ ਲੈਂਦੇ, ਰੋਟਾਵੇਟਰ ਕਿਸੇ ਵੀ ਕੰਪਨੀ ਦਾ ਬਾਈ ਗੇਅਰ ਬਕਸਾ ਦਾ ਸੇਮ ਹੀ ਹੁੰਦਾ, ਗਰਾਰੀਆਂ ਵੀ ਸਾਰੀਆਂ ਆਹੀ ਪੈਂਦੀਆਂ ਸੇਮ ਇਹੀ ਪੈ।
ਹਾਂਜੀ, ਕਿਸੇ ਵੀ ਕੰਪਨੀ ਦਾ ਤਕਰੀਬਨ ਤਕਰੀਬਨ ਲਗਭਗ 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 ਆਹੀ ਪੈਂਦੀਆਂ ਨੇ, ਬਸ ਸਪਲਾਈਨਾਂ ਦਾ ਥੋੜਾ ਬਹੁਤਾ ਫਰਕ ਰਹਿ ਜਾਂਦਾ ਗਾ। ਜਿਵੇਂ ਆਹ ਬਾਈ ਸਪਲਾਈਨ ਚ ਆ ਗਈ, ਕਈ ਇਹਦੇ 'ਚ ਚੌਦਾਂ ਸਪਲਾਈਨ ਚ ਆ ਜਾਂਦੀਆਂ ਨੇ।
ਠੀਕ ਹੈ, ਚੌਦਾਂ ਚ ਆਉਂਦੀ। ਠੀਕ ਹੈ ਜੀ।
ਹਾਂਜੀ ਹਾਂ, ਬਸ ਉਹ ਅਲੱਗ-ਅਲੱਗ ਗੇਅਰ ਦੀ ਅਲੱਗ-ਅਲੱਗ ਡਾਇਮੈਂਸ਼ਨ ਹੋ ਜਾਂਦੀ।
ਬਾਈ ਫੱਟੇ ਦੀ ਸੈਟਿੰਗ, ਬਿਲਕੁਲ ਜੀ ਬਿਲਕੁਲ, ਫੱਟੇ ਦੀ ਸੈਟਿੰਗ ਬਾਈ ਜ਼ਰੂਰ ਦੇਖਣੀ ਹੁੰਦੀ ਹੈ, ਕਿਉਂਕਿ ਜੇ ਆਪਣਾ ਫੱਟਾ ਜ਼ਿਆਦਾ ਟਾਈਟ ਹੈ ਥੱਲੇ ਨੂੰ, ਠੀਕ ਹੈ, ਤਾਂ ਜਿਹੜੀ ਮਿੱਟੀ ਆ ਉਹ ਅੰਦਰ ਇਕੱਠੀ ਹੋ ਜਾਣਾ, ਟਰੈਕਟਰ ਨੇ ਲੋਡ ਮੰਨਣਾ। ਫੱਟੇ ਆਪਣਾ ਇਹ ਇੰਨੀ ਕੁ ਪਲੇ ਫੱਟੇ ਵਿੱਚ ਚਾਹੀਦੀ ਆ। ਠੀਕ ਹੈ ਜੀ, ਇਹ ਵੀ ਆਪਾਂ ਨੇ ਗੱਲ ਦਾ ਧਿਆਨ ਰੱਖਣਾ, ਕਿਉਂਕਿ ਅਸੀਂ ਵੀ ਹੁਣ ਪਿੱਛੇ ਆਹੀ ਕੁਝ ਦੇਖ ਕੇ ਆਏ ਆ, ਉਹ ਫੱਟੇ ਦੀ ਸੈਟਿੰਗ ਕੀਤੀ ਤਾਂ ਉਹਦੇ ਨਾਲ ਸਹੀ ਹੋ ਗਿਆ। ਠੀਕ ਹੈ ਜੀ, ਤੇ ਬਾਕੀ ਚਲੋ ਤੇ ਠੀਕ ਹੈ ਬਾਈ, ਕਰ ਦਈਏ ਫਿੱਟ।
ਹਾਂਜੀ ਹਾਂਜੀ ਵੀਰ ਜੀ, ਕਰ ਦਿੰਦੇ ਹਾਂ।
ਠੀਕ ਹੈ ਜੀ। ਤੇ ਬਾਈ ਹੁਣ ਆਪਾਂ ਨੇ ਇਹ 'ਚ ਪਾਈ ਆ ਸੋਲਾਂ ਉੱਨੀ ਦੀ ਗਰਾਰੀ। ਜੇ ਆਪਾਂ ਨੂੰ ਕੋਈ ਗੱਲਬਾਤ ਲੱਗੀ ਵੀ ਹਜੇ ਵੀ ਲੋਡ ਮੰਨਦਾ, ਤਾਂ ਫਿਰ ਬਾਈ ਕਹਿੰਦਾ ਵੀ ਹੋਰ ਆਪਸ਼ਨ ਹੈਗੀ ਪੰਦਰਾਂ ਵੀਹ ਦੀ ਗਰਾਰੀ ਦੇ ਬਾਅਦ 'ਚ ਆਪਾਂ ਉਹਦੇ ਵਿੱਚ ਪਾ ਦਾਂਗੇ। ਤੇ ਇੱਕ ਮੈਨੂੰ ਵੀਰ ਨੇ ਪੁੱਛੀ ਦੀ ਗੱਲ ਬਾਈ, ਕੱਲ੍ਹ ਆਏ ਸੀ ਕਮੈਂਟ, ਬਾਈ ਦਾ ਫੋਨ ਵੀ ਆਇਆ ਤਾਂ, ਮੈਨੂੰ ਸੀਲ ਕਿਹੜੀ ਆ? ਮੈਨੂੰ ਮਕੈਨੀਕਲ ਸੀਲ ਆ ਬਾਈ ਨੂੰ, ਇੱਧਰ ਮਕੈਨੀਕਲ ਸੀਲ ਆਉਂਦੀ ਆ। ਠੀਕ ਹੈ ਜੀ, ਦੋਨੋਂ ਪਾਸੇ।
ਦੋਨੋਂ ਪਾਸੇ ਮਕੈਨੀਕਲ ਸੀਲ ਹੁੰਦੀ ਨੇ।
ਇਹ ਬਾਈ ਮਕੈਨੀਕਲ ਸੀਲ ਬਹੁਤ ਘੱਟ ਕੰਪਨੀ 'ਚ ਆ ਰਹੀ ਹੈ, ਸ਼ਕਤੀਮਾਨ 'ਚ ਆ ਰਹੀ ਹੈ, ਮਾਸ਼ੋ 'ਚ ਆ ਰਹੀ ਹੈ, ਤੇ ਸ਼ਾਇਦ ਮੈਨੂੰ ਵੀਰ ਨੇ ਦੱਸਿਆ ਸੀ ਇੱਕ ਦੋ 'ਚ ਹੋਰ 'ਚ ਆ ਰਹੀ ਆ।
ਮੈਂ ਸੀਲ ਲਿਆਉਣਾ ਕੱਢ।
ਠੀਕ ਹੈ, ਕੋਈ ਗੱਲ ਨਹੀਂ ਵੀਰੇ। ਹਾਂ ਹਾਂ ਵੀਰੇ, ਸੀਲ ਦਿਖਾ ਦਿਓ ਮਾੜੀ। ਉੱਦਣ ਬਾਈ ਮੈਂ ਥੋੜ੍ਹੀ ਮੈਨੂੰ ਜਾਣਕਾਰੀ ਘੱਟ ਸੀ, ਮੈਂ ਬਾਈ ਨੂੰ ਪ੍ਰੋਪਰ ਦੱਸ ਨਹੀਂ ਸਕਿਆ, ਤਾਂ ਹੁਣ ਵੀਰ ਸਮਝਾ ਦੂਗਾ। ਵੀਰੇ ਇਹਨੂੰ ਸੀਲ ਜਾਣੀ ਕਿ ਇੱਧਰ ਵੀ ਦੂਜੀ ਮਕੈਨੀਕਲ ਆ, ਤੇਲ ਵਾਲੀ ਸੀਲ ਹੈ।
ਹਾਂਜੀ ਹਾਂ, ਦੋਨੋਂ ਪਾਸੇ ਮਕੈਨੀਕਲ ਸੀਲ। ਹਾਂਜੀ ਹਾਂ, ਆਹ ਸੀਲ ਹੁੰਦੀ ਹੈ ਜੀ ਮਕੈਨੀਕਲ ਦੀ ਆਪਣੀ ਇਹ।
ਠੀਕ ਆ, ਠੀਕ ਹੈ। ਕੜੇ ਵਾਲੀ ਸੀਲ ਵੀ ਕਹਿੰਦੇ ਇਹਨੂੰ?
ਹਾਂਜੀ ਹਾਂ, ਕੜੇ ਵਾਲੀ, ਰਿੰਗ ਵਾਲੀ ਸੀਲ ਕਹਿ ਦਿੰਦੇ ਆਪਾਂ ਇਹਨੂੰ।
ਅੱਛਾ, ਠੀਕ ਹੈ ਜੀ।
ਜਿਵੇਂ ਆਪਾਂ ਇਹਨੂੰ ਖੋਲ ਕੇ ਤੁਹਾਨੂੰ ਦਿਖਾ ਦਿੰਦੇ ਹਾਂ।
ਲੈ ਬਾਈ, ਅੱਛਾ ਜੀ, ਡਬਲ ਰਿੰਗ ਹੁੰਦਾ ਵੀਰੇ।
ਡਬਲ ਰਿੰਗ ਹੁੰਦਾ ਜੀ ਇਹਦੇ 'ਚ।
ਅੱਛਾ, ਲੈ ਬਾਈ, ਠੀਕ ਹੈ ਜੀ।
ਆਹ ਚੀਜ਼ ਹੁੰਦੀ ਹੈ ਜੀ ਮਕੈਨੀਕਲ।
ਅੱਛਾ, ਮਤਲਬ ਕਿ
ਹਾਂਜੀ, ਇੱਕ ਪਾਸਾ ਇਹਦਾ ਹੱਬ 'ਚ ਆ ਜਾਂਦਾ ਹੈਗਾ, ਦੂਜਾ ਪਾਸਾ ਐਕਸਲ 'ਚ ਆ ਜਾਂਦਾ, ਇਹ ਦੋਨੋਂ ਜੁਆਇੰਟ ਹੋ ਜਾਂਦੇ ਨੇ।
ਓਕੇ, ਠੀਕ ਆ। ਪਹਿਲਾਂ ਵੀਰੇ ਸਿੰਗਲ ਸੀਲ ਆਉਂਦੀ ਸੀ।
ਪਹਿਲਾਂ ਸਿੰਗਲ ਸੀਲ ਹੁੰਦੀ ਹੁੰਦੀ ਸੀ।
ਠੀਕ, ਉਹ ਮੈਂ ਉਹਦਾ ਸੀਲ ਪੰਜਾਹ ਕੁ ਰੁਪਏ ਦੀ ਹੁੰਦੀ ਸੀ।
ਹਾਂਜੀ ਹਾਂ, ਉਹ ਤਾਂ ਸਿੰਪਲ ਹੀ ਹੁੰਦੀ ਜੀ।
ਠੀਕ ਆ।
ਹਾਂਜੀ ਹਾਂ,
ਇਹਦਾ ਵੀਰੇ ਮਤਲਬ ਕਿ ਇਹ ਸੀਲ ਦਾ ਕੀ ਬੈਨੀਫਿਟ ਹੈ?
ਇਹਦਾ ਬੈਨੀਫਿਟ ਇੱਕ ਤਾਂ ਲੀਕੇਜ ਬਹੁਤ ਘੱਟ ਹੁੰਦੀ ਇਹਦੀ, ਛੇਤੀ ਛੇਤੀ ਲੀਕ ਹੀ ਨਹੀਂ ਹੁੰਦੀ ਹੈਗੀ।
ਠੀਕ ਹੈ, ਜਿੱਦਾਂ ਮੈਂ ਪਾਣੀ ਪੂਣੀ ਹੁਣ ਆਮ ਆ ਵੀਰੇ, ਆਪਣੇ ਜ਼ਿਮੀਂਦਾਰ ਸਾਰੇ ਕੱਦੂ ਵਿੱਚ ਯੂਜ਼ ਕਰਦੇ ਨੇ,
ਪਾਣੀ ਪੂਣੀ 'ਚ ਆਪਾਂ, ਹਾਂਜੀ ਹਾਂ, ਕੱਦੂ ਕਾਦੂ 'ਚ ਪਾਣੀ ਪੂਣੀ 'ਚ ਜਿਵੇਂ ਮਰਜ਼ੀ ਯੂਜ਼ ਕਰੀ ਜਾਓ, ਇਹਦੇ 'ਚ ਕੋਈ ਦਿੱਕਤ ਹੀ ਨਹੀਂ ਆਉਂਦੀ ਹੈਗੀ।
ਵੀ ਅੰਦਰ ਪਾਣੀ ਨਹੀਂ ਜਾਊਗਾ।
ਅੰਦਰ ਪਾਣੀ ਨਹੀਂ ਜਾਂਦਾ ਕਿਉਂਕਿ ਬਿਲਕੁਲ, ਕਿਉਂਕਿ ਇੱਕ ਤਾਂ ਇਹਦੇ 'ਚ ਸਟੇਨਲੈਸ ਸਟੀਲ ਹੋ ਗਈ, ਉੱਪਰੋਂ ਰਬੜ ਦਾ ਰਿੰਗ ਹੋ ਗਿਆ, ਆਹ ਫਰਕ ਹੁੰਦਾ ਜੀ ਇਹਦਾ, ਤਾਂ ਕਰਕੇ ਮਕੈਨੀਕਲ ਸੀਲ ਕਿਹਾ ਜਾਂਦਾ ਜੀ ਇਹਨੂੰ।
ਠੀਕ ਆ। ਹਾਂ, ਸਟੀਲ ਰਬੜ ਦਾ ਰਿੰਗ ਹੋ ਗਿਆ, ਸਹੀ ਗੱਲ ਹੈ, ਤਾਂ ਕਰਕੇ ਉਹਨੂੰ ਮਕੈਨੀਕਲ ਸੀਲ ਕਹਿ ਲੈਂਦੇ ਆ। ਠੀਕ ਆ ਵੀਰੇ, ਠੀਕ ਆ।
ਹਾਂਜੀ,
ਤੇ ਬਾਈ ਆ ਵੀ ਗੱਲ ਸਮਝਣ ਵਾਲੀ ਆ। ਠੀਕ ਹੈ ਜੀ। ਆ ਦੇਖੋ ਇੱਧਰ ਤੇ ਇਹਨੂੰ ਆਹ ਹੈਗਾ ਆਪਸ਼ਨ ਦਿੱਤੀ ਹੋਈ ਹੈ ਨਾਲ ਦੇ, ਇੱਥੋਂ ਆਪਾਂ ਤੇਲ ਪਾ ਸਕਦੇ ਹਾਂ। ਠੀਕ ਹੈ ਜੀ। ਤੇ ਇੱਕ ਹੋਰ ਇੱਕ ਹੋਰ ਹੋਊਗਾ ਇਹਨੂੰ ਜੀ। ਤੇ ਬਾਈ ਸੀਲ ਮਕੈਨੀਕਲ ਹੈ ਇਹਨੂੰ, ਮੈਨੂੰ ਵੀਰ ਨੇ ਪੁੱਛਿਆ ਸੀ, ਹੁਣ ਮੈਂ ਵੀ ਉਹਨੂੰ ਬਾਈ ਨੂੰ ਪੁੱਛ ਕੇ ਬਾਈ ਨੂੰ ਉਹ ਕਲੀਅਰ ਕੀਤਾ। ਵੈਸੇ ਹੁਣ ਤਕਰੀਬਨ ਜ਼ਿਆਦਾਤਰ ਰੋਟਾਵੇਟਰਾਂ ਨੂੰ ਮਕੈਨੀਕਲ ਆ ਰਹੀਆਂ, ਵਿੱਚ ਵਿੱਚ ਕੁਝ ਰੋਟਾਵੇਟਰਾਂ ਨੂੰ ਦੂਜੀਆਂ ਵੀ ਆ ਰਹੀਆਂ ਸਿੰਪਲ। ਠੀਕ ਹੈ ਜੀ। ਤੇ ਬਾਕੀ ਬਾਈ ਮੀਂਹ ਦੇਖੋ, ਨਹੀਂ ਤਾਂ ਆਪਾਂ ਰੋਟਾਵੇਟਰ ਤੁਹਾਨੂੰ ਚਲਾ ਕੇ ਦਿਖਾਉਣਾ ਸੀ, ਕਿਉਂਕਿ ਮੀਂਹ ਕਾਫੀ ਪੈ ਗਿਆ, ਚਿੱਕੜ ਹੋ ਗਿਆ, ਗਾਰੇ ਮੈਂ ਰੋਟਾਵੇਟਰ ਚੱਲਣਾ ਔਖਾ ਹੋ ਜਾਣਾ।
ਇਹ ਤਾਂ ਆਪਣਾ ਉਹਦਾ, ਇਹਦਾ ਆਪਣਾ ਨੱਬੇ 'ਚ ਆ ਜਾਂਦਾ ਹੈਗਾ, ਦੂਜਾ ਆਪਣਾ ਸੱਤਰ 'ਚ ਵੀ ਹੁੰਦੇ ਨੇ, ਨੱਬੇ 'ਚ ਵੀ ਹੁੰਦੇ ਨੇ।
ਠੀਕ ਹੈ ਜੀ। ਤੇ ਅੱਜ ਬਾਈ ਤਕਰੀਬਨ ਤਿੰਨ ਚਾਰ ਰੋਟਾਵੇਟਰਾਂ ਦੇ ਚੱਕਰ ਸੈੱਟ ਕਰਕੇ ਆਏ ਆ, ਕਿਉਂਕਿ ਹਰੇਕ ਟਰੈਕਟਰ ਦਾ ਅਲੱਗ-ਅਲੱਗ ਚੱਕਰ ਹੈ। ਠੀਕ ਹੈ ਜੀ। ਤੇ ਆਪਣੇ ਕੋਲ ਹੋਰ ਵੀ ਬਾਈ ਆ ਗਏ ਰੋਟਾਵੇਟਰ, ਕਿਸੇ ਨੇ ਹੋਰ ਨੇ ਲੈਣਾ ਤਾਂ ਆਪਣੇ ਨਾਲ ਕੰਟੈਕਟ ਕਰ ਸਕਦਾ ਜੀ।
ਉਹਦਾ ਥੋੜ੍ਹਾ ਜਿਹਾ ਪੈਰ ਦਾ ਵੀ ਫਰਕ ਹੁੰਦਾ, ਥੋੜ੍ਹਾ ਬਹੁਤਾ ਬੋਡੀ ਦਾ ਵੀ।
ਸੱਤ ਅੱਠ ਨੌ ਦਸ ਸਾਰੇ ਮਾਡਲ ਨੇ, ਰੇਟ ਜਮਾਂ ਜਾਇਜ਼ ਤੇ ਦੇਵਾਂਗੇ ਬਾਈ।
ਇਹ ਤਾਂ ਤਕਰੀਬਨ ਤਕਰੀਬਨ ਲੰਮ ਸ਼ੰਮ ਸਾਢੇ ਪੰਜ
ਠੀਕ ਹੈ ਜੀ। ਫੋਨ ਤੇ ਆਪਣਾ ਨੰਬਰ ਇਕਿਆਸੀ ਚਾਰ ਸੌ ਇਕਾਹਠ ਅਠੱਤਰ ਸੱਤ ਸੌ ਨੱਬੇ ਨੰਬਰ 'ਤੇ ਗੱਲਬਾਤ ਕਰ ਲਿਓ ਜੀ। ਠੀਕ ਹੈ ਜੀ।
ਤੇ ਆਪਣਾ ਤੀਹ ਪਚਵੰਜਾ ਬਾਈ ਬਾਈ ਨਾਲ ਕੋਲ, ਤੇ ਬਾਈ ਨਾਲ ਕੋਲ ਤੂੜੀ ਵਾਲਾ, ਸੌਰੀ ਮੱਕੀ ਵਾਲਾ ਉਹ ਪਲਾਂਟਰ ਆ ਮੱਕੀ ਬੀਜਣ ਵਾਲਾ। ਬਾਈ ਇਹਨਾਂ ਨੇ ਸਾਰੀ ਬਿਜਾਈ ਇਸ ਵਾਰ ਇਹਦੇ ਨਾਲ ਹੀ ਕਰੀ ਆ ਟਰੈਕਟਰ ਨਾਲ। ਇਸ ਏਰੀਏ ਵਿੱਚ ਆਪਣੇ ਤਕਰੀਬਨ ਕਾਫੀ ਟਰੈਕਟਰ ਚੱਲਦੇ ਨੇ ਬਾਈ। ਬਾਈ ਇਹਨਾਂ ਕੋਲ ਹੌਲੈਂਡ ਵੀ ਹੈਗਾ ਬੜਾ ਪੈਂਹਠ ਦਸ। ਬਾਈ ਕਹਿੰਦਾ ਵੀ ਉਹਦੇ ਨਾਲੋਂ ਅਸੀਂ ਇਹਨੂੰ ਜ਼ਿਆਦਾ ਵੱਧ ਚਲਾਉਂਦੇ ਕਿਉਂਕਿ ਇਹਦਾ ਥੋੜ੍ਹਾ ਖਰਚਾ ਵੀ ਘੱਟ ਹੈ, ਅਤੇ ਉਹ ਫੋਰ ਵੀਲ ਹੈ, ਕਹਿੰਦੇ ਥੋੜ੍ਹੀ ਦਿੱਕਤ ਹੈ ਕਟਾਈ 'ਚ, ਇਹ ਥੋੜ੍ਹਾ ਸਾਨੂੰ ਸੌਖਾ ਲੱਗਦਾ ਚਲਾਉਣਾ। ਠੀਕ ਹੈ ਜੀ। ਬਾਕੀ ਬਾਈ ਇੱਕ ਹਜੇ ਸਰਵਿਸ ਕਰਨੀ ਹੈ ਟਰੈਕਟਰ ਦੀ, ਟਾਈਮ ਲੱਗ ਜਾਣਾ। ਅਤੇ ਦੇਖੋ ਬਾਈ ਮੀਂਹ ਕਾਫੀ ਪੈ ਗਿਆ ਇੱਧਰ ਇਸ ਏਰੀਏ ਵਿੱਚ ਬਾਈ, ਪਪੂਲਰ ਬਹੁਤ ਜ਼ਿਆਦਾ। ਮੀਂਹ ਦੇਖੋ ਅੱਜ ਐਨ ਵਧੀਆ ਪੈ ਗਿਆ ਬਾਈ, ਪੂਰੀ ਗਿੱਲ ਕਰਤੀ ਖੇਤਾਂ ਦੇ ਵਿੱਚ। ਲੋ ਜੀ। ਅਤੇ ਇੱਕ ਬਾਈ ਆਪਾਂ ਨੇ ਕੱਲ੍ਹ ਪੈਂਤੀ ਗਿਆਰਾਂ ਟਰੈਕਟਰ ਦੀ ਵੀਡੀਓ ਪਾਈ ਸੀ, ਅਤੇ ਉਹ ਟਰੈਕਟਰ ਬਾਈ ਅੱਜ ਸੇਲ ਹੋ ਗਿਆ ਸੀਗਾ ਰਾਤ। ਇਹ ਬਹੁਤ ਵੀਰਾਂ ਦੇ ਫੋਨ ਆਏ, ਠੀਕ ਹੈ ਜੀ। ਕਈ ਵੀਰਾਂ ਨੂੰ, ਇੱਕ ਵੀਰ ਆਏ ਵੀ ਸੀਗੇ ਮਲੇਰਕੋਟਲੇ ਤੋਂ, ਉਹਨਾਂ ਨੂੰ ਖਾਲੀ ਜਾਣਾ ਪਿਆ ਵਾਪਸ, ਅਤੇ ਬਾਈ ਨੂੰ ਫੋਨ 'ਤੇ ਗਿਆ ਸੀ। ਵੀਰ ਬਣ ਕੇ ਬੇਨਤੀ ਹੈ ਸਾਰਿਆਂ ਨੂੰ ਹੱਥ ਬੰਨ੍ਹ ਕੇ ਵੀ ਕਿਸੇ ਨੇ ਆਉਣਾ ਹੁੰਦਾ ਟਰੈਕਟਰ ਦੇਖਣ ਤਾਂ ਮੇਰਾ ਵੀਰ ਫੋਨ ਕਰਕੇ ਆਇਆ ਕਰੋ। ਕਈ ਵੀਰ ਬਿਨਾਂ ਫੋਨ ਕਰੇ ਤਾਂ ਆਏ ਨਾ ਬਾਈ ਟਰੈਕਟਰ, ਕਈ ਵਾਰ ਸੌਦਾ ਹੋ ਜਾਂਦਾ ਫੋਨ 'ਤੇ, ਕਈ ਵਾਰ ਸੌਦਾ ਹੋ ਜਾਂਦਾ ਬਾਈ, ਠੀਕ ਹੈ, ਫਿਰ ਸਾਨੂੰ ਬਹੁਤ ਔਖਾ ਲੱਗਦਾ ਜੀ। ਅਤੇ ਸਾਰਿਆਂ ਨੂੰ ਬੇਨਤੀ ਹੱਥ ਬੰਨ੍ਹ ਕੇ, ਕੋਈ ਵੀ ਚੀਜ਼ ਤੁਸੀਂ ਟਰੈਕਟਰ ਦੇਖਣ ਆਉਣਾ ਤਾਂ ਫੋਨ ਜ਼ਰੂਰ ਕਰਕੇ ਆਇਆ ਕਰੋ ਜੀ, ਠੀਕ ਹੈ ਜੀ। ਅਤੇ ਅੱਜ ਦੀ ਵੀਡੀਓ ਵਿੱਚ ਇੰਨਾ ਹੀ ਜੀ। ਕਿਸੇ ਵੀਰ ਨੇ ਟਰੈਕਟਰ ਵੇਚਣਾ ਖਰੀਦਣਾ ਹੁੰਦਾ ਤਾਂ ਜ਼ਰੂਰ ਕਨੈਕਟ ਕਰ ਸਕਦਾ ਜੀ। ਮਿਲਦੇ ਹਾਂ ਕਿਸੇ ਹੋਰ ਨਵੇਂ ਬਲੌਗ। ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।